ਉੱਪਰ ਵੀਰ ਪ੍ਰਿਥੀ ਸਿੰਘ ਜੀ ਹੋਰਾਂ ਨਾਲ ਨੀਚੇ ਆ ਰਹੇ ਸੀ ਤੇ ਸਾਨੂੰ ਉਦੋਂ ਵੀ ਉਹਨਾਂ ਦੱਸਿਆ ਵੀ ਤੁਸੀਂ ਇੱਥੇ ਬੈਠੇ ਜੇ, ਥੱਲੇ ਪ੍ਰੋਗਰਾਮ ਸ਼ੁਰੂ ਹੋ ਗਿਆ। ਅਸੀਂ ਉੱਥੇ ਵੀ ਸ਼ੁਰੂ ਕਰਕੇ ਬਹਿ ਗਏ ਸੀ ਵਿਚਾਰ ਏਦਾਂ ਹੀ। ਤੇ ਮੈਂ ਉੱਥੇ ਵੀ ਇੱਕ ਗੱਲ ਸੁਣਾਈ ਸੀ ਵੀ ਸਾਰੀ ਸ੍ਰਿਸ਼ਟੀ ਕਾਲ ਦੇ ਅਧੀਨ ਆ, ਪਰ ਤਿੰਨ ਜਣੇ ਕਾਲ ਦੇ ਪ੍ਰਭਾਵ ਤੋਂ ਮੁਕਤ ਹੁੰਦੇ ਆ। ਇੱਕ ਤਾਂ ਪਰਮਾਤਮਾ ਆਪ, ਕਾਲ ਰਹਿਤ ਅਨਕਾਲ ਸਰੂਪਾ। ਦੂਜਾ ਜਿਹਨੇ ਉਹਦਾ ਨਾਮ ਜਪਿਆ, ਏਕ ਚਿੱਤ ਜਿਹ ਇਕ ਛਿਨ ਧਿਆਇਓ, ਕਾਲ ਫਾਸ ਕੇ ਬੀਚ ਨਾ ਆਇਓ। ਤੇ ਤੀਜਾ ਕਾਲ ਦੇ ਪ੍ਰਭਾਵ ਤੋਂ ਮੁਕਤ ਉਹ ਕਵੀ ਹੁੰਦਾ ਜਿਹਦੇ ਕੋਲ ਮਾਈਕ ਆ ਜੇ। ਇਹ ਉਹ ਤੁਸੀਂ ਦੱਸ ਦਿਓ ਕਾਲ ਤੋਂ ਬਾਹਰ ਕਦੋਂ ਆਉਣਾ। ਕਵਿਤਾ ਦਾ ਕੋਈ ਪਤਾ ਨਹੀਂ ਆ। ਤੁਸੀਂ ਹੁਣੇ ਮੈਨੂੰ ਇਹ ਬੂਟੇ ਨਾਲ ਲੈ ਕੇ ਜਾਣੇ ਆ ਜੀ। ਇਹ ਜਿਹੜਾ ਇਨਾਮ ਦਿੱਤਾ ਹੈ, ਮੈਨੂੰ ਇਹਦੇ ਤੋਂ ਕਵਿਤਾ ਯਾਦ ਆ ਗਈ ਆਪਣੀ ਇੱਕ, ਕਿ ਜੇ ਧਰਤੀ ਤੇ ਰੁੱਖ ਨਾ ਹੁੰਦਾ, ਜਿਉਂਦਾ ਕੋਈ ਮਨੁੱਖ ਨਾ ਹੁੰਦਾ। ਜੇ ਹੁੰਦਾ ਤਾਂ ਉਹਦੇ ਕੋਲੇ ਸਹੁੰ ਲੱਗੇ ਕੋਈ ਸੁੱਖ ਨਾ ਹੁੰਦਾ। ਨਾ ਜੰਗਲ ਨਾ ਬੇਲੇ ਹੁੰਦੇ, ਅੰਬ ਅਨਾਰ ਨਾ ਕੇਲੇ ਹੁੰਦੇ, ਨਾ ਹੀ ਪੈਂਦੀਆਂ ਪਿੱਪਲੀਂ ਪੀਂਘਾਂ, ਨਾ ਸਾਵਣ ਦੇ ਮੇਲੇ ਹੁੰਦੇ। ਖਾ ਮਲ੍ਹਿਆਂ ਦੇ ਬੇਰ ਮੁਸਾਫਰ ਕੋਈ ਮਿਟਾਉਂਦਾ ਭੁੱਖ ਨਾ ਹੁੰਦਾ, ਜੇ ਧਰਤੀ ਤੇ ਰੁੱਖ ਨਾ ਹੁੰਦਾ। ਜਦੋਂ ਵਗਦੀਆਂ ਗਰਮ ਹਵਾਵਾਂ, ਕਿੰਨ ਦੇਣੀਆਂ ਸੀ ਠੰਡੀਆਂ ਛਾਵਾਂ, ਪਿੰਡ ਨਾ ਹੁੰਦੇ, ਸ਼ਹਿਰ ਨਾ ਹੁੰਦੇ, ਹੁੰਦੀਆਂ ਬਸ ਹਨੇਰ ਗੁਫਾਵਾਂ। ਉਮਰ ਕੈਦ ਜਿਹੀ ਹੁੰਦੀ ਜ਼ਿੰਦਗੀ, ਕੋਈ ਮਿਟਾਉਂਦਾ ਦੁੱਖ ਨਾ ਹੁੰਦਾ, ਜੇ ਧਰਤੀ ਤੇ ਰੁੱਖ ਨਾ ਹੁੰਦਾ। ਫਿਰ ਏਦਾਂ ਹੀ ਨਾ ਚੌਂਕੇ ਨਾ ਚੁੱਲ੍ਹੇ ਹੁੰਦੇ, ਨਾ ਮੇਵੇ ਅਣਮੁੱਲੇ ਹੁੰਦੇ, ਨਾ ਹਾਲੀ ਨਾ ਪਾਲੀ ਕੋਈ, ਨਾ ਹਵਾ ਦੇ ਬੁੱਲੇ ਹੁੰਦੇ। ਪਾ ਕੇ ਬੀਜ ਧਰਤ ਦੀ ਕੋਈ ਸਫਲ ਕਰੇਂਦਾ ਕੁੱਖ ਨਾ ਹੁੰਦਾ, ਜੇ ਧਰਤੀ ਤੇ ਰੁੱਖ ਨਾ ਹੁੰਦਾ। ਜਿਉਂਦੀ ਆਦਮ ਜਾਤ ਨਾ ਹੁੰਦੀ, ਸਾਡੀ ਕੋਈ ਔਕਾਤ ਨਾ ਹੁੰਦੀ। ਕਵਿਤਾ ਕੋਈ ਰਟੌਲ ਨਾ ਲਿਖਦਾ, ਕਾਗਜ਼ ਕਲਮ ਦਵਾਤ ਨਾ ਹੁੰਦੀ। ਤੇ ਰੁੱਖਾਂ ਦੀ ਜੀ ਰਾਂਦ ਦਾ ਹੋਕਾ ਦੇਵਣ ਵਾਲਾ ਮੁੱਖ ਨਾ ਹੁੰਦਾ, ਜੇ ਧਰਤੀ ਤੇ ਰੁੱਖ ਨਾ ਹੁੰਦਾ। ਜੇ ਧਰਤੀ ਤੇ ਰੁੱਖ ਨਾ ਹੁੰਦਾ, ਜਿਉਂਦਾ ਕੋਈ ਮਨੁੱਖ ਨਾ ਹੁੰਦਾ। ਕਵਿਤਾ ਦਾ ਕੋਈ ਪਤਾ ਨਹੀਂ ਕਦੋਂ ਕਿੱਧਰੋਂ ਆ ਜੇ। ਕਵਿਤਾ ਸ਼ੁਰੂ ਕਰਤੀ, ਗੱਲ ਸੁਣ ਲੱਕੜੀ ਦੇ ਕੰਘਿਆ, ਕਿਸੇ ਕੋਹੇ ਨੂਰ ਤੋਂ ਚੰਗਿਆ। ਉਹ ਮਹਾਰਾਜਾ ਰਣਜੀਤ ਸਿੰਘ ਦੇ ਨਾ ਇੱਥੇ ਕੋਹੇ ਨੂਰ ਹੀਰਾ ਹੁੰਦਾ ਸੀ ਪੱਗ 'ਚ। ਮਖਾਂ ਆਪਣਾ ਕੋਹੇ ਨੂਰ ਹੀ ਆ ਸਾਰਿਆਂ ਦਾ, ਮਹਾਰਾਜ ਨੇ ਲਾਇਆ ਹੋਇਆ। ਫਿਰ ਪੰਜਾਂ ਕਕਾਰਾਂ ਦੇ ਕਵਿਤਾ ਲਿਖੀ। ਮੇਰੇ ਸਿਰ ਤੇ ਸੱਚ ਦੇ ਜੂੜਿਆ, ਗੁਰਮੁਖੀ ਚ ਫੱਬਦੇ ਊੜਿਆ, ਮੇਰਾ ਬਣ ਜਾ ਪਹਿਰੇਦਾਰ ਵੇ, ਮੇਰੀ ਜਿੰਦ ਤੱਤੜੀ ਨੂੰ ਮਿਲ ਜਾਵੇ ਕਿਤੇ ਕਲਗੀਧਰ ਦਾ ਪਿਆਰ ਵੇ। ਗੱਲ ਸੁਣ ਲੱਕੜੀ ਦੇ ਕੰਘਿਆ, ਕਿਸੇ ਕੋਹੇ ਨੂਰ ਤੋਂ ਚੰਗਿਆ, ਮੇਰੇ ਕੇਸਾਂ ਤਾਈਂ ਸਵਾਰ ਵੇ, ਮੇਰੀ ਜਿੰਦ ਤੱਤੜੀ ਨੂੰ ਮਿਲ ਜਾਵੇ ਕਿਤੇ ਕਲਗੀਧਰ ਦਾ ਪਿਆਰ ਵੇ। ਸੁਣ ਕੜਿਆ ਮਨ ਨੂੰ ਮੋਹਣਿਆ, ਸਭ ਗਹਿਣਿਆਂ ਨਾਲੋਂ ਸੋਹਣਿਆ, ਮੈਨੂੰ ਕਰਦਾ ਰਹੀਂ ਹੁਸ਼ਿਆਰ ਵੇ, ਮੇਰੀ ਜਿੰਦ ਤੱਤੜੀ ਨੂੰ ਮਿਲ ਜਾਵੇ ਕਿਤੇ ਕਲਗੀਧਰ ਦਾ ਪਿਆਰ ਵੇ।
ਮੇਰੇ ਸੱਜ ਦੇ ਤੇੜ ਕਛਹਿਰਿਆ, ਸਿੱਖੀ ਅਖਲਾਕ ਦੇ ਪਹਿਰਿਆ, ਡਿੱਗਣ ਨਾ ਦਈਂ ਕਿਰਦਾਰ ਵੇ, ਮੇਰੀ ਜਿੰਦ ਤਤੜੀ ਨੂੰ ਮਿਲ ਜਾਵੇ ਕਿਤੇ ਕਲਗੀਧਰ ਦਾ ਪਿਆਰ। ਮੇਰੇ ਗਲ ਪਹਿਨੀ ਕਿਰਪਾਨ ਨੀ, ਮੇਰੀ ਆਨ ਸ਼ਾਨ ਜਿੰਦ ਜਾਨ ਨੀ, ਰਹਿ ਕਰਦੀ ਪਰਉਪਕਾਰ ਨੀ, ਮੇਰੀ ਜਿੰਦ ਤਤੜੀ ਨੂੰ ਮਿਲ ਜਾਵੇ ਕਿਤੇ ਕਲਗੀਧਰ ਦਾ ਪਿਆਰ। ਇੱਕ ਸ਼ਬਦ ਪੜ੍ਹਿਆ ਗੁਰੂ ਨਾਨਕ ਸਾਹਿਬ ਦਾ, ਮੈਨੂੰ ਬੜਾ ਪਿਆਰਾ ਲੱਗਦਾ ਹੁੰਦਾ, ਆਸਾ ਰਾਗ 'ਚ ਹੈ। ਉਹਦੇ 'ਚ ਪਹਿਲਾਂ ਤੂੰ ਸੁਣ ਹਰਣਾ ਕਾਲਿਆ ਵੇ, ਤੂੰ ਸੁਣ, ਫੁੱਲਾਂ ਤੇ ਜਿਹੜਾ ਕਾਲਾ ਭੌਰ ਹੁੰਦਾ, ਫਿਰ ਹਿਰਨ ਹੁੰਦਾ, ਫਿਰ ਮੱਛੀ, ਉਹਦੇ ਨਾਲ ਮਹਾਰਾਜ ਨੇ ਗੱਲਾਂ ਕੀਤੀਆਂ। ਤੇ ਉਹ ਸ਼ਬਦ ਪੜ੍ਹਿਆ ਤੇ ਮੈਨੂੰ ਉਹਦੇ ਖਿਆਲਾਂ 'ਚੋਂ ਇੱਕ ਕਵਿਤਾ ਨਿਕਲ ਆਈ। ਸੁਣ ਹਿਰਨਾ ਚੁੰਗੀਆਂ ਭਰਦਿਆ, ਸੋਹਣੇ ਬਾਗਾਂ ਅੰਦਰ ਚਰਦਿਆ, ਨਾ ਫਿਕਰ ਕਾਲ ਦਾ ਕਰਦਿਆ, ਬਹੁਤੀ ਚੰਗੀ ਹੁੰਦੀ ਮਸਤੀ ਨਾ, ਨਾ ਪਾਣੀ ਸਮਝ ਬਰੇਤੇ ਨੂੰ, ਤੇਰੀ ਜ਼ਿੰਦਗੀ ਐਡੀ ਸਸਤੀ ਨਾ। ਫੁੱਲਾਂ ਤੇ ਫਿਰਦੇ ਭੌਰਿਆ, ਕਦ ਲਾਲਚ ਦਾ ਕੰਮ ਸੌਰਿਆ, ਤੈਨੂੰ ਸਮਝ ਨਹੀਂ ਆਉਂਦੀ ਬੌਰਿਆ, ਇਹ ਸੌਦਾ ਮਹਿੰਗਾ ਪੈ ਜਾਣਾ, ਤੂੰ ਆਇਆ ਲੈਣ ਸੁਗੰਧੀਆਂ ਨੂੰ, ਇਹਨਾਂ ਤੈਨੂੰ ਲੈ ਕੇ ਬਹਿ ਜਾਣਾ। ਸੁਣ ਮੱਛੀਏ ਜਲ ਦੀਏ ਰਾਣੀਏ, ਤੂੰ ਵਸਦੀ ਠੰਡੇ ਪਾਣੀਏ, ਸੁੱਖ ਸਬਰ ਸ਼ੁਕਰ ਵਿੱਚ ਜਾਣੀਏ, ਕੋਈ ਕੁੰਡੀ ਗਲੇ ਫਸਾਈਂ ਨਾ, ਇੱਕ ਆਟੇ ਦੀ ਗੋਲੀ ਬਦਲੇ ਐਵੇਂ ਆਪਣੀ ਜਾਨ ਗਵਾਈਂ ਨਾ। ਹੁਣ ਆਖਾਂ ਆਪਣੇ ਵੀਰ ਨੂੰ, ਰਾਹ ਵਿੱਚ ਸੁੱਤੇ ਰਾਹਗੀਰ ਨੂੰ, ਦਰਿਆਓਂ ਵਿਛੜੇ ਨੀਰ ਨੂੰ, ਸੁੱਤਾ ਨਾ ਜਾਈਂ ਰਹਿ ਵੀਰਾ, ਇੱਥੇ ਮੇਲੇ ਨਾਲ ਸੰਜੋਗਾਂ ਦੇ, ਰਟੌਲ ਹਰਦਮ ਤੁਰਿਆ ਰਹਿ ਵੀਰਾ। ਫੇਸਬੁੱਕ ਤੇ ਕਿਸੇ ਨੇ ਫੋਟੋ ਪਾਈ ਤੇ ਕੀ ਹੁੰਦਾ? ਮੈਂ ਕਿਹਾ ਵੀ ਹੋਣਾ ਕੀ ਸੀ, ਲੋਕਾਂ ਨੇ ਪੱਠੇ ਲੱਦ ਕੇ ਲਿਆਉਣੇ ਸੀ ਉਹਦੇ ਤੇ। ਮੈਂ ਉਹਦੀ ਕਵਿਤਾ ਲਿਖ ਤੀ। ਜੇ ਅੱਜ ਹੁੰਦਾ ਡਾਇਨਾਸੌਰ, ਜੇ ਅੱਜ ਹੁੰਦੇ ਡਾਇਨਾਸੌਰ, ਮੈਂ ਕਿਹਾ ਗੱਲ ਹੀ ਹੁੰਦੀ ਹੋਰ। ਬਲਦਾਂ ਗਲ ਟੱਲੀਆਂ ਨਾ ਪਾਉਂਦੇ, ਝੋਟਿਆਂ ਦਾ ਨਾ ਲਵਾਉਂਦੇ ਜ਼ੋਰ। ਡਾਇਨਾਸੌਰ ਤੇ ਪਾ ਪੰਜਾਲੀ ਖੇਤਾਂ ਵੱਲ ਨੂੰ ਲੈਂਦੇ ਤੋਰ। ਨੱਕ 'ਚ ਇਹਦੇ ਰੱਸੀ ਹੁੰਦੀ, ਤਤ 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 ਪੈਂਦਾ ਸ਼ੋਰ। ਪਾਉਂਦੇ ਤਕੜਾ ਹਲ ਉਲਟਾਵਾਂ, ਟਿੱਬੇ ਧੋੜੇ ਦਿੰਦੇ ਭੋਰ। ਨਿੱਕੇ ਨਿਆਣੇ ਕਹਿੰਦੇ ਝੂਟੇ ਲੈਂਦੇ, ਘਰ ਬੈਠੇ ਨਾ ਹੁੰਦੇ ਬੋਰ। ਇਹ ਨਿਆਣਿਆਂ ਨੇ ਭਜਾਈ ਫਿਰਿਆ ਕਰਨੇ ਸੀ, ਡਾਇਨਾਸੌਰਾਂ ਤੇ ਚੜ੍ਹੇ ਹੋਣਾ ਸੀ। ਨਿੱਕੇ ਨਿਆਣੇ ਝੂਟੇ ਲੈਂਦੇ, ਘਰ ਬੈਠੇ ਨਾ ਹੁੰਦੇ ਬੋਰ। ਡਾਇਨਾਸੌਰ ਦੀ ਮੰਡੀ ਵੀ ਲੱਗਦੀ, ਡਾਇਨਾਸੌਰ ਦੀ ਮੰਡੀ ਲੱਗਦੀ, ਸੌਦੇ ਹੁੰਦੇ ਅੱਖ ਦੇ ਫੋਰ। ਥਾਪੀ ਮਾਰ ਵਪਾਰੀ ਦੱਸਣ, ਇਸ ਡਾਇਨੇ ਦੀ ਨਸਲ ਪਿਓਰ। ਆਹ ਦੇਸੀ ਤੇ ਉਹ ਵਲੈਤੀ, ਇਹਦੀ ਹਿਰਨਾਂ ਵਰਗੀ ਤੋਰ। ਆਹ ਮੀਣਾ, ਆਹ ਲੰਡਾ ਬਾਈ ਜੀ, ਆਹ ਨਹੀਂ ਤੁਹਾਡੇ ਕੰਮ ਦਾ ਢੋਰ। ਟੱਲੀਆਂ, ਘੁੰਗਰੂ, ਪੈਖੜ, ਰੱਸੇ, ਵਿਕਦੇ ਵਾਗ, ਰਕਾਬਾਂ, ਡੋਰ। ਤੇ ਥਾਣੇ ਲੋਕ ਰਿਪੋਰਟ ਲਿਖਾਉਂਦੇ, ਡਾਇਨਾਸੌਰ ਨੂੰ ਲੈ ਗਏ ਚੋਰ।
ਥਾਣੇ ਲੋਕ ਰਿਪੋਰਟ ਲਿਖਾਉਂਦੇ, ਡਾਇਨਾਸੌਰ ਨੂੰ ਲੈ ਗਏ ਚੋਰ, ਤੇ ਜਦੋਂ ਨਿਹੰਗ ਮਹੱਲਾ ਕੱਢਦੇ, ਇਹਨੂੰ ਚੜ੍ਹਾਉਂਦੇ ਭੰਗ ਦੀ ਲੋਰ। ਜੇ ਅੱਜ ਹੁੰਦਾ ਡਾਇਨਾਸੌਰ, ਮੈਂ ਕਿਹਾ ਗੱਲ ਹੀ ਹੁੰਦੀ ਹੋਰ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ।
ਜੋ ਲਾਈਫ 'ਚ ਸੁਸਾਇਟੀ ਨੂੰ ਚਾਹੀਦਾ ਹੈ, ਜੋ ਸੇਧ ਚਾਹੀਦੀ ਹੈ, ਉਹ ਸਾਰਾ ਕੁਝ ਇਸ ਸਟੱਡੀ ਸਰਕਲ ਦੇ ਵਲੰਟੀਅਰ ਨਿਸ਼ਕਾਮ ਸੇਵਾ ਕਰ ਰਹੇ ਆ। ਆਉਂਦਿਆਂ ਹੀ ਸਾਹਮਣੇ ਇਹ ਪੜ੍ਹਨ ਨੂੰ ਮਿਲਿਆ, "Introspect yourself every day, you will not face any adversity." ਬਹੁਤ ਵੱਡੀ ਗੱਲ ਲਿਖੀ ਹੈ, ਆਤਮ ਚਿੰਤਨ। ਆਪਾਂ ਰੋਜ਼ ਆਪਣੇ ਆਪ ਨੂੰ ਐਨਾਲਾਈਜ਼ ਕਰੀਏ at the end of the day. ਰਾਤ ਨੂੰ ਸੌਣ ਤੋਂ ਪਹਿਲਾਂ ਜਿਵੇਂ ਅਸੀਂ ਬੱਚਿਆਂ ਨੂੰ ਦੱਸਦੇ ਹਾਂ ਕਿ ਬੱਚੇ, ਐਨਾਲਾਈਜ਼ ਕਰੋ ਆਪਣੇ ਆਪ ਨੂੰ, ਕੀ ਅਸੀਂ ਪੂਰੇ ਦਿਨ ਦੇ ਦੌਰਾਨ ਸਹੀ ਕੰਮ ਕੀਤੇ, ਕੀ ਗਲਤ ਕੀਤੇ। ਗਲਤ ਅਸੀਂ ਰਿਪੀਟ ਨਹੀਂ ਕਰਾਂਗੇ ਔਰ ਸਹੀ ਕੈਰੀ ਔਨ ਕਰਦੇ ਜਾਵਾਂਗੇ। ਔਰ ਜਿਸ ਨੂੰ ਇਹ ਆਤਮ ਨਿਰੀਖਣ ਕਰਨਾ ਆ ਗਿਆ, ਸੈਲਫ ਐਨਾਲਿਸਿਸ ਕਰਨਾ ਆ ਗਿਆ, ਉਹ ਇਨਸਾਨ ਬਣ ਗਿਆ। ਇੱਥੇ ਮੈਂ ਕੋਈ ਲੈਕਚਰ ਦੇਣ ਨਹੀਂ ਆਇਆ, ਮੈਂ ਸੁਣਨ ਆਇਆ, because ਇੰਨੀਆਂ ਵੱਡੀਆਂ ਸ਼ਖਸੀਅਤਾਂ ਜਿਹੜੀਆਂ ਮੇਰੇ ਕੋਲ ਬੈਠੀਆਂ, ਡਾਕਟਰ ਅਮਰਿੰਦਰਪਾਲ ਸਿੰਘ ਜੀ ਹੈ, ਸਰਦਾਰ ਇਕਬਾਲ ਸਿੰਘ ਜੀ ਮਿਲੇ, ਫਰੀਦਕੋਟ ਤੋਂ ਸਾਡੇ ਬਹੁਤ ਹਰਮਨ ਪਿਆਰੇ ਮੇਰੇ ਮਿੱਤਰ, ਮੇਰੇ ਜਮਾਤੀ ਸਰਦਾਰ ਗੁਰਪ੍ਰੀਤ ਸਿੰਘ ਜੀ, ਸਰਦਾਰ ਮਨਜੀਤ ਸਿੰਘ ਜੀ ਬੈਠੇ ਹੈ। ਇਹਨਾਂ ਸਾਰੀਆਂ ਸ਼ਖਸੀਅਤਾਂ ਤੋਂ ਮੈਂ ਰੂਬਰੂ ਹਾਂ ਔਰ ਇਹਨਾਂ ਦੀ ਜਿਹੜੀ ਡੈਡੀਕੇਸ਼ਨ ਦੇਖ ਕੇ ਸਾਨੂੰ ਇਹ ਲੱਗਦਾ ਹੈ, ਅਸੀਂ ਤਾਂ ਉਹਦੇ ਚ ਮੈਨੂੰ ਇਹ ਸਰਦਾਰ ਜੀ ਕਹਿ ਰਹੇ ਸੀ ਕਿ ਤੁਹਾਡੀ ਬੜੀ ਕੰਟਰੀਬਿਊਸ਼ਨ ਹੈ ਇੰਸਟੀਟਿਊਸ਼ਨ ਦੇ ਬੱਚਿਆਂ ਦੀ। ਸਾਡੀ ਕੰਟਰੀਬਿਊਸ਼ਨ ਸਟੱਡੀ ਸਰਕਲ ਦੇ ਉਹਦੇ ਪੱਖ ਦੇ ਵਿੱਚ ਤਾਂ ਜਸਟ ਨੈਗਲੀਜੀਬਲ ਹੈ, ਜਿਹਦੀ ਕੋਈ ਐਗਜ਼ਿਸਟੈਂਸ ਹੀ ਨਹੀਂ ਹੈ। ਔਰ ਤੁਸੀਂ ਜੋ ਕੰਟਰੀਬਿਊਟ ਕਰ ਰਹੇ ਹੋ, ਕੋਈ ਕਲਾਸ 1 ਆਫੀਸਰ ਹੈ, ਹੀ ਡਜ਼ਨਟ ਕੇਅਰ ਅਬਾਊਟ ਕਿ ਮੇਰੀ ਛੁੱਟੀ ਲੱਗ ਰਹੀ ਹੈ ਔਰ ਮੈਨੂੰ ਕਿੰਨੇ ਕੰਮ ਹੈ। ਇਸ ਤੋਂ ਵਧੀਆ ਲਾਈਵ ਐਗਜ਼ਾਮਪਲ ਹੋਰ ਕੀ ਮਿਲ ਸਕਦੀ ਹੈ? ਡਾਕਟਰ ਸਾਹਿਬ ਦੇ ਜੋ ਫੇਸ ਕੀਤਾ ਐਡਵਰਸਿਟੀ, ਔਰ ਉਸ ਐਡਵਰਸਿਟੀ ਤੋਂ ਉੱਤੇ ਉੱਠ ਕੇ ਸਿਰਫ ਮਾਨਵਤਾ ਨੂੰ ਆਪਣਾ ਜੀਵਨ ਨਿਛਾਵਰ ਕਰਤਾ। ਸਭ ਤੋਂ ਜਿਹੜੇ ਕਲੋਜ਼ੈਸਟ ਰਿਲੇਟਿਵ ਹੁੰਦੇ ਆ, ਸਭ ਤੋਂ ਕਲੋਜ਼ ਰਿਲੇਸ਼ਨਸ ਹੁੰਦੇ ਆ, ਉਹ ਮਾਂ ਪਿਓ ਹੁੰਦੇ ਆ, ਉਸ ਤੋਂ ਉੱਪਰ ਕੁਝ ਨਹੀਂ ਹੁੰਦਾ। ਔਰ ਉਹਨਾਂ ਨੇ ਵੀ ਰੱਬ ਦਾ ਭਾਣਾ ਮੰਨ ਕੇ, ਦੇਖੋ, ਜਿੰਨਾ ਗੁਰਬਾਣੀ ਨੂੰ ਨੇੜਿਓਂ ਜਾਣਿਆ, ਸਮਝਿਆ ਤੇ ਉਹਨੂੰ ਇੰਪਲੀਮੈਂਟ ਕੀਤਾ। ਇਹ ਸਮੇਂ ਦੀ ਲੋੜ ਹੈ। ਜੋ ਸਮਾਜ 'ਚ ਕੁਰੀਤੀਆਂ ਵੱਧ ਰਹੀਆਂ, ਔਰ ਇਹ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਜਾਂ ਸਿੱਖ ਮਿਸ਼ਨਰੀ ਕਾਲਜ, ਦੋ ਆਰਗੇਨਾਈਜੇਸ਼ਨ ਮੈਂ ਬੜੀਆਂ ਕਲੋਜ਼ਲੀ, ਬੜੀ ਮਾਈਨਿਊਟਲੀ ਇਹਨਾਂ ਦੇ ਬੁੱਕਸ ਵੀ ਪੜ੍ਹਦਾ ਹਾਂ। ਇਹ ਬੜੀਆਂ ਸਾਇੰਟਿਫਿਕ ਹੈ ਦੋਨੋਂ ਆਰਗੇਨਾਈਜੇਸ਼ਨ। ਸਾਇੰਟਿਫਿਕ ਕਹਿਣ ਤੋਂ ਭਾਵ ਹਰ ਇੱਕ ਜਿਹੜੀ ਇਹਨਾਂ ਦੀ ਬੁੱਕ ਹੈ, ਉਹਦੇ ਪਿੱਛੇ ਸਾਇੰਟਿਫਿਕ ਰੀਜ਼ਨ ਹੈ। ਉਹਦੇ ਪਿੱਛੇ ਕੋਈ ਵੀ ਗੱਲ ਲਿਖੀ ਹੈ, ਕੋਈ ਵੀ ਚੈਪਟਰ ਹੈ, ਛੋਟੇ ਛੋਟੇ ਚੈਪਟਰਸ, ਜਾਂ ਮੈਨੂੰ ਇਹਨਾਂ ਨੇ ਸਾਇੰਸ ਦੇ ਰਿਲੇਟਡ ਇੱਕ ਬੁੱਕ ਦਿੱਤੀ ਸੀ ਪੜ੍ਹਨ ਨੂੰ, ਸਟੱਡੀ ਸਰਕਲ ਦੀ, ਗੁਰਪ੍ਰੀਤ ਸਿੰਘ ਜੀ ਨੇ, ਉਹ ਪੜ੍ਹੀ। ਇਹ ਬੜੀਆਂ ਸਾਇੰਟੀਫਿਕ ਗੱਲਾਂ ਬਿਆਨ ਕਰਦੇ ਆ ਔਰ ਲਾਈਫ ਨੂੰ ਸਾਇੰਟੀਫਿਕਲ ਵੇ ਦੇ ਨਾਲ ਗੁਰਬਾਣੀ ਨੂੰ ਸਮਝਾਉਣਾ, ਅਪਣਾਉਣਾ। ਇਸ ਕਰਕੇ ਜਿਹੜੀ ਯੰਗ ਜਨਰੇਸ਼ਨ ਹੈ, ਉਹ ਬਹੁਤ ਕਲੋਜ਼ਲੀ ਨਿਟ ਹੈ ਇਹਨਾਂ ਦੇ ਨਾਲ। ਤੇ ਪ੍ਰਮਾਤਮਾ ਦੇ ਦਰ ਘਰ ਅਰਦਾਸ ਕਰਦੇ ਆ, ਇਸੇ ਤਰ੍ਹਾਂ ਜਿਹੜੇ ਸਾਰੇ ਵਲੰਟੀਅਰਸ ਨੂੰ, ਸਾਰੇ ਅਹੁਦੇਦਾਰਾਂ ਨੂੰ ਪ੍ਰਮਾਤਮਾ ਸ਼ਕਤੀ ਬਖਸ਼ੇ, ਤਾਂ ਕਿ ਇਹ ਸੁਸਾਇਟੀ ਦਾ ਜਿਸ ਤਰ੍ਹਾਂ ਇਹ ਸੁਧਾਰ ਕਰ ਰਹੇ ਆ, ਜਿਸ ਤਰ੍ਹਾਂ ਸੁਸਾਇਟੀ ਨੂੰ ਦੇ ਰਹੇ ਆ, ਸਵੇਰ ਤੋਂ ਲੈ ਕੇ ਸ਼ਾਮ ਤੱਕ ਰੋਜ਼ ਆਪਾਂ ਕੀ ਕੁਝ ਲੈਂਦੇ ਹਾਂ ਆਪਾਂ ਸੁਸਾਇਟੀ ਨੂੰ? ਕਦੇ ਆਪਾਂ ਰਾਤ ਨੂੰ ਸੌਣ ਤੋਂ ਪਹਿਲਾਂ ਸੋਚਦੇ ਆ, ਵਾਟ ਵੀ ਪੇ ਬੈਕ, ਕੀ ਦਿੰਨੇ ਆ ਅਸੀਂ ਉੱਪਰ ਮੋਦੀ।
ਹਾਥੀ ਮਾਇਆ ਫੰਦੇ। ਠਾਕੁਰ ਪਾਣੀ ਸਾ ਗੁਣਵੰਤੀ, ਤਿਨ ਹੀ ਸਭ ਰੰਗ ਮਾਣਾ। ਨਾਨਕ ਕੀ ਧਰ ਤੂੰ ਹੈ ਠਾਕਰ, ਤੂੰ ਨਾਨਕ ਕਾ ਮਾਣਾ। ਹਉ ਵਾਰੀ ਵੰਜਾਂ, ਘੋਲੀ ਵੰਜਾਂ, ਤੂੰ ਪਰਬਤ ਮੇਰਾ ਓਲਾ ਰਾਮ। ਹਉ ਬਲ ਜਾਈ ਲੱਖ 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 ਵਰੀਆ, ਜਿਨ ਭਰਮ ਪਰਦਾ ਖੋਲਾ ਰਾਮ। ਮਿਟੇ ਅੰਧਾਰੇ ਤਜੇ ਵਿਕਾਰੇ, ਠਾਕੁਰ ਸਿਉ ਮਨ ਮਾਨਾ। ਪ੍ਰਭ ਜੀ ਪਾਣੀ ਭਈ ਨਿਕਾਣੀ, ਸਫਲ ਜਨਮ ਪਰਵਾਨਾ। ਭਈ ਅਮੋਲੀ ਭਾਰਾ ਤੋਲੀ।
ਜੋਰ ਨ ਸੁਰਤੀ ਗਿਆਨ ਵਿਚਾਰ।
ਜੋਰ ਨ ਜੁਗਤੀ ਛਟੈ ਸੰਸਾਰ।
ਜਿਸ ਹੱਥ ਜੋਰ ਕਰ ਵੇਖੈ ਸੋਇ।
ਨਾਨਕ ਉਤਮ ਨੀਚ ਨ ਕੋਇ।
ਰਾਤੀ ਰੁੱਤੀ ਥਿਤੀ ਵਾਰ।
ਪਵਨ ਪਾਣੀ ਅਗਨੀ ਪਾਤਾਲ।
ਜਿਸ ਵਿੱਚ ਧਰਤੀ ਥਾਪ ਰਖੀ ਧਰਮਸਾਲ।
ਜਿਸ ਵਿੱਚ ਜੀਅ ਜੁਗਤ ਕੇ ਰੰਗ।
ਤਿਨ ਕੇ ਨਾਮ ਅਨੇਕ ਅਨੰਤ।
ਕੇਸਰੀ ਪ੍ਰਣਾਮ ਹੈ। ਆਵਾਜ਼ ਘੱਟ ਆਉਂਦੀ ਹੈ ਜੀ ਤੁਹਾਡੀ। ਕੇਸਰੀ ਪ੍ਰਣਾਮ ਹੈ।
ਅਨੰਦਪੁਰੀ ਵਿਚਾਰ ਨੂੰ
ਕੇਸਰੀ ਪ੍ਰਣਾਮ ਹੈ।
ਅਨੰਦਪੁਰੀ ਵਿਚਾਰ ਨੂੰ
ਕੇਸਰੀ ਪ੍ਰਣਾਮ ਹੈ।
ਸਾਡਾ ਵਿਰਸਾ,
ਸਾਡਾ ਗੌਰਵ।
ਸਾਡਾ ਵਿਰਸਾ,
ਸਾਡਾ ਗੌਰਵ।
ਮੈਂ ਕੁਝ ਕਰਨਾ ਹੈ।
ਮੈਂ ਕੁਝ ਬਣਨਾ ਹੈ।
ਮੈਂ ਕੁਝ ਕਰਨਾ ਹੈ।
ਮੈਂ ਕੁਝ ਬਣਨਾ ਹੈ।
ਆ ਰਲ ਮਿਲ ਬੋਝਾ ਲਾਈਏ।
ਘਰ ਘਰ ਵਿੱਚੋਂ ਨਸ਼ੇ ਭਜਾਈਏ।
ਆ ਰਲ ਮਿਲ ਬੋਝਾ ਲਾਈਏ।
ਘਰ ਘਰ ਵਿੱਚੋਂ ਨਸ਼ੇ ਭਜਾਈਏ।
ਆਪਣਾ ਪੰਜਾਬ ਹੋਵੇ।
ਹੱਥ 'ਚ ਕਿਤਾਬ ਹੋਵੇ।
ਆਪਣਾ ਪੰਜਾਬ ਹੋਵੇ।
ਹੱਥ 'ਚ ਕਿਤਾਬ ਹੋਵੇ।
ਬੋਲੇ ਸੋ ਨਿਹਾਲ।
ਰਾਮਦਾਸ ਜੀ ਦਰ ਤੇਰੇ ਅੱਜ ਸੀਸ ਝੁਕਾਵਨ ਆਇਆ ਹਾਂ। ਔਗਣਾਂ ਦੀਆਂ ਸਿਰ ਪੰਡਾਂ ਰੱਖ ਕੇ ਅੱਜ ਭੁੱਲਾਂ ਬਖਸ਼ਾਵਨ ਆਇਆ ਹਾਂ। ਤਰਸ ਕਰੀਂ ਮੇਰੇ ਦਾਤੇ ਪ੍ਰੀਤਮ, ਤਰਸ ਕਰੀਂ ਮੇਰੇ ਦਾਤੇ ਪ੍ਰੀਤਮ, ਦਰ ਆਪਣੇ ਤੋਂ ਕਦੇ ਵਿਛੋੜੀਂ ਨਾ। ਲੱਖ ਝੱਖੜ ਤੂਫਾਨ ਪਏ ਚੱਲਣ, ਪ੍ਰੀਤ ਚਰਨਾਂ ਤੋਂ ਕਦੇ ਤੋੜੀਂ ਨਾ, ਪ੍ਰੀਤ ਚਰਨਾਂ ਤੋਂ ਕਦੇ ਤੋੜੀਂ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦੇ ਜੀਵਨ ਨਾਲ ਸੰਬੰਧਿਤ ਇੱਕ ਕਵਿਤਾ ਪੇਸ਼ ਕਰਨ ਜਾ ਰਹੀ ਹਾਂ। ਚੂਨੇ ਮੰਡੀ ਸ਼ਹਿਰ ਲਾਹੌਰੇ ਪ੍ਰਗਟ ਹੋਆ ਤਾਰਾ, ਬਾਲਪਨ ਵਿੱਚ ਮਸਤਕ ਅੰਦਰ ਆਨ ਪਿਆ ਚਮਕਾਰਾ। ਸ਼ਾਨ ਗਰੀਬੀ ਤਬਾ ਅਮੀਰੀ, ਗੱਲ ਫਕੀਰਾਂ ਵਾਲੀ, ਵਲਾ ਸ਼ਲਾ ਦੇ ਵੱਲ ਨਾ ਜਾਣਨ, ਦੋ ਜੱਗ ਸੰਧੇ ਵਾਲੀ। ਲੱਗੀ ਤਾਂਘ ਨਜ਼ਾਰੇ ਵਾਲੀ, ਖਿੱਚ ਗੁਰਾਂ ਨੇ ਪਾਈ, ਲੱਭ ਲਿਆ ਜਾਂ ਨੂਰ ਹਕੀਕੀ, ਅੱਖ ਜਿਹਦੀ ਤਿਰਗਾਈ। ਹੋ ਸਵਾਏ ਸੇਵਾ ਕੀਤੀ, ਹੋ ਸਵਾਏ ਸੇਵਾ ਕੀਤੀ, ਐਸੀ ਟਹਿਲ ਕਮਾਈ, ਗੁਰ ਪਿਆਰੇ ਕੰਨਿਆ ਪਿਆਰੀ, ਇਹਨਾਂ ਦੇ ਲੜ ਲਾਈ। ਹੁਕਮ ਹੋਆ, ਹੁਕਮ ਹੋਆ ਤੇ ਥੜੇ ਬਣਾਏ, ਸਤਿਗੁਰ ਨੇ ਫੜ ਢਾਏ। ਜਦ ਤੀਕਰ ਪ੍ਰਵਾਨ ਨਾ ਹੋਈ, ਉਦੋਂ ਤੀਕ ਬਣਾਏ। ਗੁਰਿਆਈ ਦਾ ਚੋਲਾ ਲੈ ਕੇ ਐਸਾ ਰਾਜ ਕਮਾਇਆ, ਮੋਤੀਆਂ ਵਾਲੀ ਮਾਲਾ ਬਖਸ਼ੀ, ਜੋ ਦਰ ਮੰਗਣ ਆਇਆ। ਚੌਂ ਕੁੰਟਾਂ ਤੋਂ ਹੁੰਮ ਹੁਮਾ ਕੇ ਖਲਕਤ ਚਰਨੀਂ ਢੁਕੀ, ਜਾਪ ਰਹੇ ਵਿੱਚ ਜੀਭ ਹਮੇਸ਼ਾ, ਆਖੀ ਗੱਲ ਨਾ ਉੱਕੀ। ਹਰ ਹਰ ਹਿਰਦੇ ਡੇਰਾ ਲਾਇਆ, ਹਰ ਦੀ ਆਸ ਪੁਜਾਈ, ਪ੍ਰੀਤਮ ਦਰਸ ਜੋ ਵੇਖਣ ਆਇਆ, ਉਸ ਦੀ ਤੇਹ ਬੁਝਾਈ। ਸਿਦਕਵਾਨਾਂ ਦੇ ਬੇੜੇ ਰੁੜ੍ਹਦੇ, ਫੜ ਕੇ ਬੰਨੇ ਲਾਏ, ਦੁੱਖ ਭੰਜਨੀ ਦੇ ਸੋਮੇ ਅੰਦਰ ਕੋੜੀ ਤਾਰ ਵਿਖਾਈ।
ਆਰਿਆ ਤੂੰ ਚੀਰੀ ਜਾਈਂ ਵੇ, ਅਸਾਂ ਛੱਡਣਾ
ਨੀ ਸਿੱਖੀ ਵਾਲਾ ਰਾਹ,
ਆਰਿਆ ਤੂੰ ਚੀਰੀ ਜਾਈਂ ਵੇ। ਸਿੱਖੀ ਵਾਲਾ ਬੂਟਾ ਗੁਰੂ ਨਾਨਕ ਨੇ ਲਾਇਆ ਏ।
ਸਿੱਖੀ ਵਾਲਾ ਬੂਟਾ ਗੁਰੂ ਨਾਨਕ ਨੇ ਲਾਇਆ ਏ।
ਦਸਾਂ ਪਾਤਸ਼ਾਹੀਆਂ ਇਹਨੂੰ ਖੂਬ ਰੁਸ਼ਨਾਇਆ ਏ।
ਦਸਾਂ ਪਾਤਸ਼ਾਹੀਆਂ ਇਹਨੂੰ ਖੂਬ ਰੁਸ਼ਨਾਇਆ ਏ।
ਇਹਦੇ ਵਿੱਚ ਸਰਬੱਤ ਦਾ ਭਲਾ ਆਰਿਆ ਤੂੰ ਚੀਰੀ
ਜਾਈਂ ਵੇ।
ਅਸਾਂ
ਛੱਡਣਾ ਨੀ ਸਿੱਖੀ ਵਾਲਾ ਰਾਹ, ਆਰਿਆ ਤੂੰ ਚੀਰੀ ਜਾਈਂ ਵੇ।
ਨੋਚ ਨੋਚ ਮਾਸ ਉਹਨਾਂ ਬੜਾ ਜ਼ੋਰ ਲਾ ਲਿਆ।
ਨੋਚ ਨੋਚ ਮਾਸ ਉਹਨਾਂ ਬੜਾ ਜ਼ੋਰ ਲਾ ਲਿਆ।
ਰੰਬੀਆਂ ਤੇ ਆਰਿਆਂ ਨੂੰ ਪੂਰਾ ਅਜਮਾ ਲਿਆ।
ਰੰਬੀਆਂ ਤੇ ਆਰਿਆਂ ਨੂੰ ਪੂਰਾ ਅਜਮਾ ਲਿਆ।
ਪਰ ਸਿੰਘ ਨਾ ਰਤਾ ਵੀ ਡੋਲਿਆ।
ਆਰਿਆ ਤੂੰ ਚੀਰੀ ਜਾਈਂ ਵੇ, ਅਸਾਂ ਛੱਡਣਾ ਨੀ ਸਿੱਖੀ ਵਾਲਾ ਰਾਹ, ਆਰਿਆ ਤੂੰ ਚੀਰੀ ਜਾਈਂ ਵੇ।
ਤੇਰਾ ਦਿੱਤਾ ਰੂਪ, ਤੇਰੀ ਦਿੱਤੀ ਸਰਦਾਰੀ ਐ।
ਤੇਰਾ ਦਿੱਤਾ ਰੂਪ, ਤੇਰੀ ਦਿੱਤੀ ਸਰਦਾਰੀ ਐ।
ਇਹ ਸਰਦਾਰੀ ਸਾਨੂੰ ਜਾਨ ਤੋਂ ਪਿਆਰੀ ਐ।
ਇਹ ਸਰਦਾਰੀ ਸਾਨੂੰ ਜਾਨ ਤੋਂ ਪਿਆਰੀ ਐ।
ਇਹਦੀ ਸਦਾ ਰਹੇ ਚੜ੍ਹਦੀ ਕਲਾ।
ਆਰਿਆ ਤੂੰ ਚੀਰੀ ਜਾਈਂ ਵੇ, ਛੱਡਣਾ ਨੀ ਸਿੱਖੀ ਵਾਲਾ ਰਾਹ, ਆਰਿਆ ਤੂੰ ਚੀਰੀ ਜਾਈਂ ਵੇ।
ਅਸਾਂ ਆਰਿਆ ਤੂੰ ਚੀਰੀ ਜਾਈਂ ਵੇ,
ਆਰਿਆ ਤੂੰ ਚੀਰੀ ਜਾਈਂ ਵੇ।
ਅਸਾਂ
ਛੱਡਣਾ ਨੀ ਸਿੱਖੀ ਵਾਲਾ ਰਾਹ, ਆਰਿਆ ਤੂੰ ਚੀਰੀ ਜਾਈਂ ਵੇ।
ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ।
ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ।
ਸਿਰ ਜਾਵੇ
ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਦੇਗ ਤੇਗ ਦੇਗ ਤੇਗ ਪੰਥ ਕੀ ਪੰਥ ਕੀ ਪੰਥ ਕੀ ਰਾਜ ਕਰੇਗਾ ਰਾਜ ਕਰੇਗਾ ਝੂਲ ਤੇ ਨਿਸ਼ਾਨ ਰਹੇ
ਫਤਿਹ। ਫਤਿਹ। ਜੀਤ। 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 ਖਾਲਸਾ। ਖਾਲਸਾ। ਪੰਥ ਮਹਾਰਾਜ ਕੇ।
ਸੱਚ ਤੇ ਦੀਵਾਨ ਰਹੇ।
ਪੰਥ ਮਹਾਰਾਜ ਕੇ।
ਸੱਚ ਤੇ ਦੀਵਾਨ ਰਹੇ।
ਪੰਥ ਮਹਾਰਾਜ ਕੇ।
ਸਰਹੰਦ ਦੀ ਦੀਵਾਰ ਨੂੰ
ਕੇਸਰੀ ਪ੍ਰਣਾਮ ਹੈ।
ਅਜੀਤ ਤੇ ਜੁਝਾਰ ਨੂੰ
ਕੇਸਰੀ ਪ੍ਰਣਾਮ ਹੈ।
ਸਾਡਾ ਉਦੇਸ਼
ਸਰਬੱਤ ਦਾ ਭਲਾ।
ਸਾਡਾ ਉਦੇਸ਼ ਸਾਡੇ ਵਿਰਸੇ ਇਹ ਸਿਖਾਇਆ,
ਸਰਬੱਤ ਦਾ ਭਲਾ। ਖਾਣਾ ਨਹੀਂ ਹੱਕ ਪਰਾਇਆ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਾਡਾ ਉਦੇਸ਼
ਸਰਬੱਤ ਦਾ ਭਲਾ।
ਸਾਡਾ ਉਦੇਸ਼
ਸਰਬੱਤ ਦਾ ਭਲਾ।
ਜਾਗੋ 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 ਆਓ ਘਰ ਘਰ ਮੋਰਚਾ ਲਾਈਏ,
ਨਸ਼ੇ ਤਿਆਗੋ। ਨਸ਼ੇ ਤਿਆਗੋ। ਘਰ ਘਰ ਵਿੱਚੋਂ ਨਸ਼ੇ ਭਜਾਈਏ।
ਨੀਲੇ ਸ਼ਾਹ ਸਵਾਰ ਨੂੰ
ਕੇਸਰੀ ਪ੍ਰਣਾਮ ਹੈ।
ਸਰਹੰਦ ਦੀ ਦੀਵਾਰ ਨੂੰ
ਕੇਸਰੀ ਪ੍ਰਣਾਮ ਹੈ।
ਜੀਤ ਤੇ ਜੁਝਾਰ ਨੂੰ
ਕੇਸਰੀ ਪ੍ਰਣਾਮ ਹੈ।
ਸਰਹੰਦ ਦੀ ਦੀਵਾਰ ਨੂੰ
ਕੇਸਰੀ ਪ੍ਰਣਾਮ ਹੈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।